ਪਿਛਲੇ ਕੁਝ ਦਿਨਾਂ ਤੋਂ ਸਿੱਖ ਕੌਮ ਦੇ ਵਿੱਚ ਇੱਕ ਨਵੇਂ ਵਿਵਾਦ ਨੇ ਜਨਮ ਲਿਆ ਤੇ ਇਹ ਵਿਵਾਦ ਸਭ ਨੂੰ ਪਤਾ ਹੀ ਹੈ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਭੋਰਿਆਂ ਨਾਲ ਸੰਬੰਧਿਤ ਇਤਿਹਾਸ ਦੇ ਬਾਰੇ ਵਿੱਚ ਹੈ। ਪੰਥ ਦੇ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਇਸ ਬਾਰੇ ਇਤਿਹਾਸਿਕ ਹਵਾਲਿਆਂ ਦੇ ਨਾਲ ਗੁਰਬਾਣੀ ਦੇ ਮੁਤਾਬਿਕ ਇੱਕ ਵਿਚਾਰ ਪੇਸ਼ ਕੀਤਾ ਸੀ। ਉਸ ਤੋਂ ਬਾਅਦ ਇਹ ਸਾਰਾ ਵਿਵਾਦ ਸ਼ੁਰੂ ਹੋਇਆ। ਸੋ ਪੰਥ ਦਰਦੀਆਂ ਦੇ ਮੁਤਾਬਿਕ ਇਸ ਵਿਵਾਦ ਦਾ ਹੱਲ ਹੈ ਜਿਹੜਾ ਗੁਰਬਾਣੀ ਦੇ ਮੁਤਾਬਿਕ ਹੋਣਾ ਚਾਹੀਦਾ, ਇਤਿਹਾਸਿਕ ਸਰੋਤਾਂ ਦੇ ਮੁਤਾਬਿਕ ਹੋਣਾ ਚਾਹੀਦਾ ਤੇ ਬਹਿ ਕੇ ਵਿਚਾਰਨਾ ਚਾਹੀਦਾ। ਪਰ ਉਸ ਵਿਵਾਦ ਤੋਂ ਬਾਅਦ, ਉਸ ਵਿਚਾਰ ਤੋਂ ਬਾਅਦ ਸੋਸ਼ਲ ਮੀਡੀਆ ਕਹਿ ਲਈਏ ਜਾਂ ਪੂਰੇ ਪੰਥ ਦੀ ਗੱਲ ਕਰ ਲਈਏ, ਇੱਕ ਤਰ੍ਹਾਂ ਨਾਲ ਪੰਥ ਦੁਫਾੜ ਹੋਇਆ ਹੋਇਆ ਹੈ, ਹਮਾਇਤੀਆਂ ਤੇ ਵਿਰੋਧੀਆਂ ਦਾ ਵਿਚਕਾਰ ਇੱਕ ਜੰਗ ਜਿਹੀ ਛਿੜ ਪਈ ਹੈ। ਸੋ ਸਾਡਾ ਵੀ ਇੱਥੇ ਫਰਜ਼ ਬਣਦਾ ਹੈ ਪੱਤਰਕਾਰ ਹੋਣ ਦੇ ਨਾਤੇ ਕਿ ਅਸੀਂ ਇਸ ਮੁੱਦੇ ਨੂੰ ਤੂਲ ਨਾ ਦੇ ਕੇ ਇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੀਏ। ਇਸ ਦੇ ਲਈ ਅਸੀਂ ਨਾ ਤਾਂ ਭਾਈ ਰਣਜੀਤ ਸਿੰਘ ਕੋਲ ਗਏ ਹਾਂ ਤੇ ਨਾ ਹੀ ਭਾਈ ਅਮਰੀਕ ਸਿੰਘ ਅਜਨਾਲਾ ਕੋਲ, ਕਿਉਂਕਿ ਬਿਆਨਬਾਜ਼ੀਆਂ ਹਮੇਸ਼ਾ ਟਕਰਾਅ ਵਧਾਉਂਦੀਆਂ ਨੇ। ਸੋ ਆਸ ਕਰਦੇ ਹਾਂ ਇਸ ਮੁੱਦੇ ਦਾ ਜਿਹੜਾ ਹੱਲ ਹੈ ਉਹ ਇਤਿਹਾਸਿਕ ਸਰੋਤਾਂ ਦੇ ਮੁਤਾਬਿਕ ਅਸੀਂ ਕੱਢੀਏ। ਸੋ ਅਸੀਂ ਪਹੁੰਚੇ ਹੋਏ ਹਾਂ ਪੰਥ ਦੇ ਪ੍ਰਸਿੱਧ ਪ੍ਰਚਾਰਕ ਗਿਆਨੀ ਅਮਰੀਕ ਸਿੰਘ ਚੰਡੀਗੜ੍ਹ ਵਾਲਿਆਂ ਕੋਲ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਗਿਆਨੀ ਜੀ, ਤੁਹਾਨੂੰ ਪਤਾ ਹੀ ਹੈ ਕਿ ਵਿਵਾਦ ਜਿਹੜਾ ਚੱਲ ਰਿਹਾ ਪੰਥ ਦੇ ਵਿੱਚ, ਸੋ ਅਸੀਂ ਸਿਰਫ ਇਹੀ ਜਾਣਨਾ ਚਾਹਾਂਗੇ ਕਿ ਨੌਵੇਂ ਪਾਤਸ਼ਾਹ ਦਾ ਜੋ ਭੋਰਿਆਂ ਸੰਬੰਧੀ ਇਤਿਹਾਸ ਹੈ, ਇਤਿਹਾਸਿਕ ਸਰੋਤਾਂ ਦੇ ਮੁਤਾਬਿਕ ਕੀ ਸਹੀ ਇਤਿਹਾਸ ਹੈ?
ਜੀ ਦੇਖੋ, ਮੈਂ ਪਹਿਲੀ ਤਾਂ ਬੇਨਤੀ ਇਹ ਕਰਨੀ ਚਾਹਾਂਗਾ ਆਪ ਜੀ ਨੂੰ ਭਈ ਜਿਹੜਾ ਵਿਵਾਦ ਹੈ ਤੇ ਉਹਦੇ ਨਾਲ ਜਿਹੜਾ ਉਹਦੀ ਕੁੱਖ ਚੋਂ ਨਿਕਲਣ ਵਾਲਾ ਸ਼ਬਦ ਹੈ ਬਰਬਾਦ।
ਜੀ।
ਵਿਵਾਦ ਤੇ ਬਰਬਾਦ ਇਹ ਬੜੇ ਨੇੜੇ ਦੀ ਸਾਂਝ ਰੱਖਣ ਵਾਲੇ ਆ।
ਬਿਲਕੁਲ।
ਇੱਕ ਵਿਚਾਰ ਤੇ ਦੂਜਾ ਪਿਆਰ, ਇਹ ਵੀ ਸ਼ਬਦ ਬੜੇ ਨੇੜੇ ਦੇ ਰੱਖਣ ਵਾਲੇ।
ਜੀ।
ਸਾਨੂੰ ਪਿਆਰ ਵਧਾਉਣ ਵਾਸਤੇ ਵਿਚਾਰ ਕਰਨੀ ਲੋੜ ਹੈ, ਸਾਨੂੰ ਬਰਬਾਦ ਹੋਣ ਵਾਸਤੇ ਤਕਰਾਰ ਜਾਂ ਵਿਵਾਦ ਕਰਨ ਦੀ ਲੋੜ ਹੈ। ਜਦੋਂ ਵੀ ਕੋਈ ਕੌਮਾਂ ਵਿਵਾਦਿਤ ਹੋ ਜਾਣ, ਉਹਨਾਂ ਨੂੰ ਬੈਠ ਕੇ ਸੁਲਝਾਉਣ ਦੀ ਲੋੜ ਹੁੰਦੀ ਹੈ।
ਜੀ।
ਤੇ ਇਸ ਲਈ ਮੈਂ ਇੱਕ ਬੇਨਤੀ ਕਰਾਂਗਾ ਭਈ ਕਿੰਨੇ ਦਿਨਾਂ ਤੋਂ ਮੈਂ ਵੀ ਇਹ ਗੱਲ ਸੁਣਦਾ ਆ ਰਿਹਾ, ਪਰ ਮੈਂ ਇੱਕ ਗੱਲ ਬੜੀ ਅਜੀਬ ਦੇਖੀ ਭਈ ਅਸੀਂ ਉਸ ਸਰੋਤਾਂ ਤੱਕ ਪਹੁੰਚ ਨਹੀਂ ਕੀਤੀ, ਜਿਹਨੇ ਕੀਤੀ ਆ ਪੱਖਪਾਤੀ ਹੋ ਕੇ ਕੀਤੀ ਹੈ। ਆਪਾਂ ਨਿਰਪੱਖਤਾ ਦੀ ਇੱਕ ਗੱਲ ਕਰਨੀ ਚਾਹੁੰਦੇ ਹਾਂ।
ਬਿਲਕੁਲ।
ਜਿਵੇਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਸਾਂਝ ਪਾਵਾਂਗਾ ਵੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰਗੱਦੀ ਜਦੋਂ ਉਹ ਜੋਤੀ ਜੋਤ ਸਮਾਉਂਦੇ ਆ, ਉਦੋਂ ਗੁਰਗੱਦੀ ਗੁਰੂ ਹਰਰਾਏ ਸਾਹਿਬ ਜੀ ਕੋਲ ਗਈ। ਉਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੀਰਤਪੁਰ ਸਾਹਿਬ ਹੈ ਤੇ ਪਿਤਾ ਜੀ ਕੋਲੋਂ ਹੁਕਮ ਪੁੱਛ ਕੇ ਵੀ ਮੇਰੇ ਪ੍ਰਤੀ ਕੀ ਹੁਕਮ ਹੈ, ਕਿਉਂਕਿ ਦੋ ਪੁੱਤਰ ਸਤਿਗੁਰੂ ਜੀ ਦੇ ਉਸ ਵੇਲੇ ਕੋਲ ਸਨ, ਇੱਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਇੱਕ ਬਾਬਾ ਸੂਰਜਮਲ ਜੀ।
ਜੀ ਜੀ।
ਗੁਰੂ ਜੀ ਤਿੰਨ ਪੁੱਤ ਚੜ੍ਹਾਈ ਕਰ ਚੁੱਕੇ ਹੋਏ ਆ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਆਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਤੁਸੀਂ ਬਕਾਲੇ ਦੀ ਧਰਤੀ ਤੇ ਚਲੇ ਜਾਓ, ਕਿਉਂਕਿ ਉੱਧਰ ਜਿਹੜਾ ਦਰਬਾਰ ਸਾਹਿਬ ਹੈ ਉਹ ਉਸ ਵੇਲੇ ਬਾਬਾ ਪ੍ਰਿਥੀ ਚੰਦ ਦੀ ਔਲਾਦ ਦੇ ਥੱਲੇ ਹੈ, ਉਸ ਪ੍ਰਬੰਧ ਥੱਲੇ ਹੈ, ਉਹ ਕੂੜ ਪ੍ਰਚਾਰ ਕਰ ਰਹੇ, ਉਹਦੇ ਮੁਕਾਬਲੇ ਵਿੱਚ ਤੁਸੀਂ ਖਲੋ ਕੇ ਸਿੱਖ ਸੰਗਤਾਂ ਨੂੰ ਗੁੰਮਰਾਹ ਹੋਣ ਦੀ ਬਜਾਏ ਸੱਚ ਦਾ ਹੋਕਾ ਦਿਓ।
ਜੀ।
ਜੇ ਆਪਾਂ ਪੈਰਲਲ ਦੇਖੀਏ ਤਾਂ ਜਿਤਨੇ ਵੀ ਸਰੋਤ ਹੈ ਉਹਨਾਂ ਵਿੱਚੋਂ ਸਾਰੇ ਦੇ ਸਾਰੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਦਾ ਜਿਹੜਾ ਤਰੀਕ ਹੈ ਉਹ 1644
ਜੀ।
1644 ਸਾਰੇ ਮੰਨਦੇ ਆ।
4। ਜੀ।
ਉਹਦੇ ਚੋਂ ਡਾਕਟਰ ਕੁਲਦੀਪ ਸਿੰਘ ਧੀਰ, ਉਹਨਾਂ ਦੀ ਕਿਤਾਬ ਦਾ ਨਾਮ ਹੈ ਜੀਵਨ ਤੇ ਪ੍ਰਭੁਤਾ, 112 ਪੰਨੇ ਉੱਤੇ ਉਹਨਾਂ ਨੇ ਜ਼ਿਕਰ ਕੀਤਾ ਗੁਰਗੱਦੀ 1644 ਨੂੰ ਮਿਲੀ। ਪ੍ਰੋਫੈਸਰ ਸਾਹਿਬ ਸਿੰਘ ਜੀ, ਕਿਤਾਬ ਦਾ ਨਾਮ ਹੈ ਗੁਰ ਇਤਿਹਾਸ, 1644 3 ਮਾਰਚ ਨੂੰ ਦਿਨ ਐਤਵਾਰ ਨੂੰ ਗੁਰਗੱਦੀ ਮਿਲੀ, 254 ਪੰਨਾ ਹੈ।
ਜੀ।
ਪ੍ਰੋਫੈਸਰ ਪਿਆਰਾ ਸਿੰਘ ਪਦਮ, ਇਹਨਾਂ ਦੀ ਕਿਤਾਬ ਦਾ ਨਾਮ ਹੈ ਸਾਡੇ ਗੁਰਦੇਵ, 3 ਮਾਰਚ 1644 ਨੂੰ, ਪੰਨਾ 65 ਹੈ ਉਹਨਾਂ ਦਾ। ਮੈਕਾਲਫ ਸਿੱਖ ਇਤਿਹਾਸ ਦੇ ਬੜੇ ਖੋਜੀ ਨੇ, ਉਹਨਾਂ ਨੇ ਵੀ ਆਪਣੇ ਵੱਲੋਂ ਜਿਹੜੀ ਗੱਲ ਲਿਖੀ ਹੈ, ਉਹਨਾਂ ਨੇ ਹਾਲਾਂਕਿ ਇੱਕ ਸਾਲ ਵਧਾ ਕੇ ਲਿਖਿਆ, 1645 ਵਿੱਚ ਲਿਖਿਆ, ਪਰ ਉਸ ਤੋਂ ਬਾਅਦ ਵਿੱਚ ਪੰਨਾ 203 ਉਹਨਾਂ ਦੀ ਕਿਤਾਬ ਵਿੱਚ ਵੀ ਹੈ। ਡਾਕਟਰ ਹਰਜਿੰਦਰ ਸਿੰਘ ਦਲਗੀਰ, 3 ਮਾਰਚ 1644, ਉਹਨਾਂ ਦੀ ਸਿੱਖ ਤਵਾਰੀਖ ਪਾਰਟ 1, ਉਹਦੇ ਚ ਪੰਨਾ 237। ਭਾਈ ਕਾਹਨ ਸਿੰਘ ਜੀ ਨਾਭਾ ਮਹਾਨ ਕੋਸ਼, ਉਹਦੇ ਵਿੱਚ ਵੀ ਦੇਖੋ ਤੇ 3 ਮਾਰਚ 1644 ਉਹਦੇ ਵਿੱਚੋਂ ਤੁਸੀਂ ਪਾਓਗੇ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਪਤਾ ਲੱਗ ਜਾਏਗਾ। ਡਾਕਟਰ ਰਤਨ ਸਿੰਘ ਜੱਗੀ ਜੀ, ਗੁਰੂ ਸਿੱਖ ਪੰਥ ਵਿਸ਼ਵ ਕੋਸ਼, ਉਹਨਾਂ ਦੇ ਲਿਖੇ ਬੜੇ ਪ੍ਰਸਿੱਧ ਗ੍ਰੰਥ ਹੈ, ਉਹਦੇ ਪੰਨਾ ਪਾਰਟ 1 408 ਪੰਨੇ ਉੱਤੇ ਤੇ 3 ਮਾਰਚ 1644 ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਚ ਲਿਖਿਆ ਹੋਇਆ। ਉਸ ਤੋਂ ਬਾਅਦ ਵਿੱਚ ਜਦੋਂ ਆਪਾਂ ਅੱਗੇ ਚੱਲਦੇ ਹਾਂ ਤੇ ਪ੍ਰਿੰਸੀਪਲ ਸਤਵੀਰ ਸਿੰਘ ਜੀ, ਉਹਨਾਂ ਨੇ ਵੀ ਲਿਖਿਆ 1644। ਤੇ ਜਦੋਂ ਡਾਕਟਰ ਹਰਬੰਸ ਸਿੰਘ ਜੀ, ਉਹਨਾਂ ਨੇ ਲਿਖਿਆ ਵੀ ਜਦੋਂ ਗੁਰਗੱਦੀ ਜਿਹੜੀ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਦਿੱਤੀ ਅੱਗੇ, ਇਹ ਸਾਰੇ ਦੇ ਸਾਰੇ 1644 ਮੰਨ ਰਹੇ ਆ।
ਜੀ।
ਹੁਣ ਗੱਲ ਸਪਸ਼ਟ ਹੋ ਗਈ, ਇੱਕ ਪੱਖ।
ਬਿਲਕੁਲ।
ਦੂਜਾ ਪੱਖ ਜਦੋਂ ਆਪਾਂ ਦੇਖਾਂਗੇ ਬਈ ਗੁਰਗੱਦੀ ਗੁਰੂ ਹਰਰਾਏ ਸਾਹਿਬ ਜੀ ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੋਲ ਹੋ ਕੇ ਦਿੱਲੀ ਤੋਂ ਵਾਪਸ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆ ਗਈ। ਹੁਣ ਜਦੋਂ ਉਹਨਾਂ ਕੋਲ ਗੁਰਗੱਦੀ ਵਾਪਸ ਆਈ ਹੈ ਤਾਂ ਉਹ ਸਨ 1664 ਹੈ। ਦੇਖੋ ਸਾਰੇ ਪੜ੍ਹੇ ਲਿਖੇ ਹੋਏ ਹੋ, 1664 ਵਿੱਚੋਂ 1644 ਆਪਾਂ ਮਾਈਨਸ ਕਰ ਦਈਏ ਤਾਂ 20 ਸਾਲ ਬਣਦੇ ਆ।
20 ਸਾਲ, ਬਿਲਕੁਲ।
ਕਿਸੇ ਵੀ ਤਰੀਕੇ ਦੁਨੀਆ ਦਾ ਕੋਈ ਤਰੀਕਾ ਵੀ ਇਹਨੂੰ 26 ਸਾਲ 9 ਮਹੀਨੇ ਨਹੀਂ ਬਣਾ ਸਕਦਾ। ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ, ਪ੍ਰਿੰਸੀਪਲ ਸਤਵੀਰ ਸਿੰਘ ਦਾ ਫਿਰ ਨਾਂ ਲਵਾਂ, 1664 ਵਿੱਚ ਉਹ ਮੰਨਦੇ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਗੱਦੀ ਮਿਲੀ। ਉਹਨਾਂ ਦੀ ਕਿਤਾਬ ਦਾ ਨਾਮ ਇੱਤੀ ਜਨਕਰੀ, ਪੰਨਾ 47। ਡਾਕਟਰ ਹਰਬੰਸ ਸਿੰਘ ਜੀ, ਉਹਨਾਂ ਦੀ ਕਿਤਾਬ ਦਾ ਨਾਮ ਹੈ ਦਿੱਲੀ ਤੋਂ ਅਨੰਦਪੁਰ ਸਾਹਿਬ ਸੀਸ ਕਿਵੇਂ ਆਇਆ, ਤੇ ਉਹਦੇ ਉੱਤੇ ਉਹਦੇ ਪੰਨਾ 3 ਦੇ ਉੱਤੇ 1664 ਵਿੱਚ ਗੁਰਗੱਦੀ ਮਿਲੀ। ਡਾਕਟਰ ਸਾਹਿਬ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ, ਉਹਨਾਂ ਦੀ ਕਿਤਾਬ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਰੇ ਵਿੱਚ, ਤੇ ਉਹਨਾਂ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ ਪੜ੍ਹਦੇ ਆ ਤਾਂ 1664 ਤੇ 1644 ਦਾ ਦੋਨਾਂ ਦਾ ਜ਼ਿਕਰ ਹੈ।
44 ਦਾ, ਬਿਲਕੁਲ
ਡਾਕਟਰ ਸੁਰਿੰਦਰ ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਵਿੱਚ ਸੱਚ ਦੀ ਖੋਜ ਕਿਤਾਬ ਦਾ ਨਾਮ ਹੈ ਤੇ ਉਹਦਾ ਪੰਨਾ ਜਿਹੜਾ 12, ਉਹਦੇ 'ਚ ਵੀ ਜ਼ਿਕਰ ਕੀਤਾ ਹੋਇਆ। ਡਾਕਟਰ ਸੁਖਦਿਆਲ ਸਿੰਘ, ਉਹਦੀ ਕਿਤਾਬ ਹੈ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਾਰਗ, ਇਹਦੀ ਕਿਤਾਬ ਦਾ ਮੈਂ ਦੋ ਜ਼ਿਕਰ ਕਰਨਾ ਚਾਹਾਂਗਾ।
ਜੀ,
ਨੰਬਰ 1, ਕਦੇ ਭੱਟ ਬਈਆਂ ਦੀ ਗੱਲ ਨਹੀਂ ਹੈ, ਤੁਸੀਂ ਇਹ ਸਾਰੇ ਸਰੋਤਾਂ ਨੂੰ ਦੇਖੋ। ਡਾਕਟਰ ਸੁਖਦਿਆਲ ਸਿੰਘ ਜੀ ਨੇ ਕਿਤਾਬ ਲਿਖੀ ਹੈ ਗੁਰੂ ਤੇਗ ਬਹਾਦਰ ਮਾਰਗ, ਉਹਦੇ ਵਿੱਚ ਪੰਨਾ 4 ਦੇ ਉੱਤੇ ਗੱਲ ਲਿਖੀ ਹੋਈ ਹੈ ਵੀ ਗੁਰਗੱਦੀ ਉਹਨਾਂ ਨੂੰ 1664 ਵਿੱਚ ਮਿਲੀ। ਪਰ ਇਹਦੇ ਨਾਲ ਇੱਕ ਗੱਲ ਉਹਨਾਂ ਨੇ ਹੋਰ ਬੜੀ ਵੱਡੀ ਲਿਖੀ ਹੋਈ ਹੈ, ਮਾਰਗ ਲਿਖਣ ਕਰਕੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਦੋ ਯਾਤਰਾਵਾਂ ਦਾ ਜ਼ਿਕਰ ਕੀਤਾ ਹੋਇਆ। ਜਿੱਥੇ ਜਿੱਥੇ ਉਹ ਗਏ ਉੱਥੇ ਉੱਥੇ ਦਾ ਉਹਨਾਂ ਨੇ ਸਾਰੇ ਨਿਸ਼ਾਨ ਦਿੱਤੇ ਹੋਏ ਆ।
ਜੀ
ਅੱਗੇ ਜਾ ਕੇ ਮੈਂ ਗੱਲ ਸਾਂਝੀ ਕਰਨਾ। ਇਹਦੇ ਨਾਲ ਹੀ ਪ੍ਰੋਫੈਸਰ ਪਿਆਰਾ ਸਿੰਘ ਪਦਮ, ਕਿਤਾਬ ਦਾ ਨਾਮ ਹੈ ਸਾਡੇ ਗੁਰਦੇਵ, ਪੰਨਾ 102।
ਹੂੰ
ਇਹਦੇ ਤੋਂ ਬਾਅਦ ਹੈ ਜਦੋਂ ਇਹ ਆਪਾਂ ਸਾਰੇ ਸਰੋਤਾਂ ਨੂੰ ਫੋਲਾਂਗੇ, ਨਾਲ ਮੈਂ ਪੰਨੇ ਦਿੱਤੇ ਆ, ਅਸੀਂ ਉਹਦੇ ਚੋਂ ਲੱਭਾਂਗੇ ਵੀ 1644 ਤੇ 1664 ਹੈ, ਇਹਦੇ ਚੋਂ 20 ਸਾਲ ਬਣਦੇ ਆ। ਪਹਿਲੀ ਗੱਲ ਤਾਂ ਇਹ ਮਿੱਥ ਹੈ, ਕੋਈ ਇਸ ਗੱਲ ਨੂੰ ਕਹੇ ਵੀ 26 ਸਾਲ 9 ਮਹੀਨੇ ਦੀ ਗੱਲ ਹੈ। ਹਾਂ, ਇੱਕ ਟਕਸਾਲੀ ਵੀਰਾਂ ਦੀ ਕਿਤਾਬ ਹੈ, ਉਹਦਾ ਨਾਮ ਹੈ ਗੁਰਬਾਣੀ ਪਾਠ ਦਰਸ਼ਨ।
ਜੀ
ਉਹਦੇ ਚ ਗੁਰੂ ਹਰਗੋਬਿੰਦ ਸਾਹਿਬ ਦਾ ਜੋਤੀ ਜੋਤ ਸਮਾਉਣਾ ਜਿਹੜਾ ਦਿਵਸ ਹੈ ਉਹ 1638 ਲਿਖਿਆ ਹੋਇਆ।
ਜੀ।
ਇਕੱਲੀ ਵਿੱਚ ਹੋਰ ਕਿਸੇ ਵਿਦਵਾਨ ਨੇ ਨਹੀਂ ਮੰਨਿਆ। ਹਾਂ, 1644 ਤੇ 45 ਮੰਨਿਆ, ਪਰ 1644 ਤੋਂ ਪਹਿਲਾਂ ਕਿਸੇ ਨੇ ਨਹੀਂ ਮੰਨਿਆ। ਦੂਜੀ ਮੈਂ ਬੇਨਤੀ ਕਰਨੀ ਚਾਹੁੰਦਾ ਇਸ ਪੱਖ ਵਿੱਚ, ਜਿਵੇਂ ਹੁਣੇ ਤੁਹਾਡੇ ਨਾਲ ਸਾਂਝ ਪਾਈ ਹੈ ਡਾਕਟਰ ਸੁਖਦਿਆਲ ਸਿੰਘ ਜੀ, ਉਹਨਾਂ ਦੀ ਕਿਤਾਬ ਇਸ ਕੰਮ 'ਚ ਵਾਹਵਾ ਮਦਦ ਕਰੇਗੀ ਸਾਡੀ ਵੀ ਉਹ ਕਿੱਥੇ ਕਿੱਥੇ ਗਏ।
ਜੀ, ਜੀ।
ਉਸ ਤੋਂ ਬਾਅਦ ਵਿੱਚ ਦੂਜੀ ਕਿਤਾਬ ਹੈ ਡਾਕਟਰ ਫੌਜਾ ਸਿੰਘ ਦੀ, ਬੜੇ ਵੱਡੇ ਵਿਦਵਾਨ ਨੇ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਦ ਚਿੰਨ੍ਹ ਜਿੱਥੇ ਜਿੱਥੇ ਉਹ ਗਏ ਤੇ ਉਹਨਾਂ ਦੀ ਸਾਰੀ ਯਾਤਰਾ ਦਾ ਜ਼ਿਕਰ ਕੀਤਾ ਹੋਇਆ, ਉਹ ਕਿੱਥੇ ਕਿੱਥੇ ਕਿਹਨਾਂ ਕਿਹਨਾਂ ਵੇਲਿਆਂ 'ਚ ਕਿਹਨਾਂ ਕਿਹਨਾਂ ਲੋਕਾਂ ਨੂੰ ਮਿਲੇ।
ਜੀ,
ਤੀਜੇ ਨੰਬਰ ਤੇ ਮੈਂ ਪੱਟ ਬਈਆਂ ਨੂੰ ਰੱਖਦਾ, ਜੇ ਅਸੀਂ ਪੱਟ ਬਈਆਂ ਦੇ ਇਤਰਾਜ਼ ਕਰਦੇ ਹਾਂ ਤਾਂ ਤੀਜੇ ਨੰਬਰ ਤੇ ਅਸੀਂ ਉਹਨਾਂ ਨੂੰ ਰੱਖਦੇ। ਹੁਣ ਸਵਾਲ ਖੜ੍ਹਾ ਇਹ ਹੋਇਆ ਵੀ ਉਹਨਾਂ ਨੇ ਦੋ ਯਾਤਰਾਵਾਂ ਕੀਤੀਆਂ, ਇੱਕ ਗੁਰੂ ਬਣਨ ਤੋਂ ਪਹਿਲਾਂ, ਇੱਕ ਗੁਰੂ ਬਣਨ ਤੋਂ ਬਾਅਦ ਵਿੱਚ।
ਜੀ।
ਹੁਣ ਜਦੋਂ ਕੁਝ ਇੱਕ ਗੁਰਮਤਿ ਦਾ ਵਿਰਸਾ ਦੇਖੀਏ, ਇਹਦੇ ਨਾਲ ਇੱਕ ਇਹ ਪੱਖ ਛੱਡ ਕੇ ਦੂਜਾ ਗੁਰਮਤਿ ਦਾ ਵਿਰਸਾ ਜਿਹੜਾ ਹੈ ਉਹ ਸਾਡੀਆਂ ਅੱਖਾਂ ਦੇ ਸਾਹਮਣੇ ਹੈ। ਗੁਰੂ ਨਾਨਕ ਸਾਹਿਬ ਜੀ ਨੇ ਖੁਦ ਨੇ ਆਪਣੇ ਵੇਲੇ 'ਚ ਦੋ ਇਹੋ ਜਿਹੇ ਬੰਦਿਆਂ ਨੂੰ ਆਪਣੇ ਵੱਲੋਂ ਉਹਨਾਂ ਵਿੱਚੋਂ ਕੱਢਿਆ ਸੀ ਜਿਹੜੇ ਭੋਰਿਆਂ 'ਚ ਬੈਠੇ ਸਨ। ਉਹਨਾਂ ਵਿੱਚੋਂ ਇੱਕ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ। ਨੰਬਰ 1, ਜਦੋਂ ਗੁਰੂ ਨਾਨਕ ਸਾਹਿਬ ਜੀ ਸਿਆਲਕੋਟ ਗਏ, ਉਹਨਾਂ ਦੀ ਕਿਤਾਬ ਦਾ ਨਾਂ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹੀ ਪਹਿਲੀ।
ਜੀ,
ਇਤਿਹਾਸ ਪਾਤਸ਼ਾਹੀ ਪਹਿਲੀ, ਉਹਨਾਂ ਦੀ ਕਿਤਾਬ ਦੇ ਵਿੱਚੋਂ ਆਪਾਂ ਲੱਭ ਸਕਨੇ ਹਾਂ। ਉਹਨਾਂ ਨੇ ਜ਼ਿਕਰ ਕੀਤਾ ਹੋਇਆ, ਹਮਜ਼ਾ ਗੌਸ ਨਾਂ ਦਾ ਬੰਦਾ ਸਿਆਲਕੋਟ ਦੇ ਵਿੱਚ ਭੋਰੇ 'ਚ ਬੈਠਾ ਸੀ, ਲੋਕ ਤੜਪ ਰਹੇ ਸਨ। ਗੁਰੂ ਨਾਨਕ ਸਾਹਿਬ ਜੀ ਨੇ ਉਹਨੂੰ ਭੋਰੇ ਵਿੱਚੋਂ ਬਾਹਰ ਕੱਢ ਕੇ ਮਨੁੱਖਤਾ ਦੀ ਸੇਵਾ ਚ ਲਾਇਆ। ਇਹਦਾ ਮਤਲਬ ਜੇ ਭੋਰੇ 'ਚ ਬੈਠਣਾ ਯੋਗ ਹੁੰਦਾ ਤੇ ਉਹ ਬੈਠਾ, ਉਹ ਤਾਂ ਬੜਾ ਵਧੀਆ ਕੰਮ ਕਰ ਰਿਹਾ ਸੀ। ਜਿਹੜਾ ਭੋਰੇ 'ਚ ਬੈਠਾ ਉਹਨੇ ਕਿਸੇ ਦੀ ਧੀ ਭੈਣ ਨੂੰ ਨਹੀਂ ਦੇਖਣਾ, ਉਹਨੇ ਚੋਰੀ ਨਹੀਂ ਕਰਨੀ, ਉਹਨੇ ਕੋਈ ਗਲਤ ਕੰਮ ਨਹੀਂ ਕਰਨਾ, ਇਹ ਤਾਂ ਕਿੱਡਾ ਵਧੀਆ ਸੀ।
ਬਿਲਕੁਲ
ਉਸ ਤੋਂ ਅੱਗੇ ਚੱਲਾਂ, ਦੂਜਾ ਇੱਕ ਬੜਾ ਵੱਡਾ ਸਾਡੇ ਇਤਿਹਾਸ ਦੇ ਸਾਹਮਣੇ ਨੁਕਤਾ ਹੈ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੂਜੀ ਉਦਾਸੀ ਵੇਲੇ ਗਏ ਤਾਂ ਇਸੇ 'ਚ ਹੀ ਜ਼ਿਕਰ ਹੈ, ਇੱਕ ਪਿੰਡ ਢਿੰਗਾ ਹੈ।
ਜੀ।
ਢਿੰਗਾ ਦੇ ਵਿੱਚ ਇੱਕ ਫਕੀਰ ਉਹ ਭੋਰੇ 'ਚ ਬੈਠਾ ਹੈ, ਉਹਦੇ ਡੇਰੇ ਦੇ ਦੁਆਲੇ ਉਹਦੇ ਸਾਹਮਣੇ ਤੇ ਲੋਕ ਕੁਝ ਢੋਲ ਵਜਾ ਰਹੇ ਆ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪੁੱਛਿਆ, ਤੁਸੀਂ ਢੋਲ ਕਿਉਂ ਵਜਾ ਰਹੇ ਹੋ? ਉਹ ਕਹਿਣ ਲੱਗੇ, ਅੰਦਰ ਇੱਕ ਬੰਦਾ ਬੈਠਾ ਫਕੀਰ ਆ, ਬਹੁਤ ਪੁੱਜਿਆ ਹੋਇਆ ਤੇ ਉਹ ਇੰਨੇ ਦਿਨ ਕੁਛ ਨਹੀਂ ਖਾਂਦਾ ਤੇ ਅੰਦਰ ਬੈਠਦਾ।
ਜੀ
ਹਜ਼ੂਰ ਹੱਸ ਪਏ, ਕਹਿਣ ਲੱਗੇ ਐਵੇਂ ਨਹੀਂ ਹੋ ਸਕਦਾ ਵੀ ਖਾਣ ਤੋਂ ਬਿਨਾਂ ਜਿਉਂਦਾ, ਉਹ ਹਉਮੈ ਦੀ ਖੁਰਾਕ ਖਾਂਦਾ। ਉਹ ਕਹਿਣ ਲੱਗੇ ਨਹੀਂ ਹੋ ਸਕਦਾ। ਉਹ ਕਹਿਣ ਲੱਗੇ ਤੁਹਾਡੇ ਸਬੂਤ ਦਿੰਦਾ, ਢੋਲ ਬੰਦ ਕਰ ਦਿਓ। ਢੋਲ ਬੰਦ ਕਰ ਦਿੱਤੇ, ਹਾਰ ਕਿਸੇ ਨੇ ਨਾ ਪਾਏ, ਕੋਈ ਲੋਕ ਨਾ ਖੜੇ, ਚਾਰ ਕੁ ਬੰਦੇ ਖੜੇ ਨੇ। ਉਹ ਬੰਦਾ ਅੰਦਰੋਂ ਨਿਕਲਿਆ ਤੇ ਬਾਹਰ ਆ ਕੇ ਗਸ਼ ਖਾ ਕੇ ਡਿੱਗ ਪਿਆ। ਪ੍ਰੋਫੈਸਰ ਸਾਹਿਬ ਸਿੰਘ ਦਾ ਲਿਖਿਆ ਇਤਿਹਾਸ ਹੈ, ਅਸੀਂ ਆਪਣੇ ਕੋਲ ਕੁਝ ਵੀ ਨਹੀਂ ਕਹਿੰਦੇ। ਉਹ ਜਦੋਂ ਡਿੱਗਿਆ ਤੇ ਸਤਿਗੁਰੂ ਜੀ ਕਹਿਣ ਲੱਗੇ ਵੀ ਦੇਖੋ ਹੁਣ ਖੁਰਾਕ ਨਹੀਂ ਨਾ ਮਿਲੀ, ਡਿੱਗ ਪਿਆ। ਇਹਨੂੰ ਭੋਰੇ ਚੋਂ ਕੱਢ ਕੇ ਸਤਿਗੁਰੂ ਜੀ ਨੇ ਉਹਨੂੰ ਵੀ ਸੱਚ ਦਾ ਪੰਧੀ ਬਣਾਇਆ। ਇਹ ਵੀ ਪ੍ਰੋਫੈਸਰ ਸਾਹਿਬ ਸਿੰਘ ਦੀ ਕਿਤਾਬ 'ਚ ਲਿਖਿਆ ਹੈ। ਉਸ ਤੋਂ ਅੱਗੇ ਚੱਲੀਏ, ਜਦੋਂ ਅਸੀਂ ਇਤਿਹਾਸਕ ਵਿਰਸੇ ਨੂੰ ਪੜ੍ਹਨੇ ਆ, ਗੁਰੂ ਨਾਨਕ ਸਾਹਿਬ ਜੀ ਸਿੱਧਾਂ ਕੋਲ ਗਏ।
ਜੀ
ਸਿੱਧਾਂ ਨੇ ਇੱਕ ਸਵਾਲ ਕੀਤਾ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਤੁਸੀਂ ਇੱਥੇ ਕਿਵੇਂ ਆਏ ਹੋ, ਕੀ ਕਰਨ ਆਏ ਹੋ, ਦੁਨੀਆ ਦਾ ਕੀ ਹਾਲ ਚਾਲ ਹੈ, ਅਸੀਂ ਤਾਂ ਕਦੋਂ ਦੇ ਦੁਨੀਆ ਨੂੰ ਛੱਡ ਆਏ ਹਾਂ, ਸਾਨੂੰ ਉਹਦੇ ਹਾਲ ਚਾਲ ਬਾਰੇ ਜਾਣਕਾਰੀ ਦਿਓ। ਤੇ ਸਾਹਿਬ ਨੇ ਕਿੱਡੇ ਵੱਡੇ ਪਿਆਰ ਬਾਰੇ ਉਲਾਮੇ ਵਿੱਚ ਇਹ ਗੱਲ ਆਖੀ ਸੀ, ਕਹਿਣ ਲੱਗੇ ਸਿੱਧ ਛੁਪ ਬੈਠੇ ਪਰਬਤੀ, ਕੌਣ ਜਗਤਰ ਕੋ ਪਾਰ ਉਤਾਰਾ, ਜੋਗੀ ਗਿਆਨ ਵਿਹੂਣਿਆ ਨਿਸਤਨ ਅੰਗ ਲਗਾਏ ਨਿਸ਼ਾਰਾ।
ਜੀ।
ਕਹਿਣ ਲੱਗੇ ਤੁਸੀਂ ਤਾਂ ਇੱਥੇ ਸਿੱਧਾ ਕੇ ਛੁਪ ਕੇ ਬੈਠ ਗਏ ਹੋ ਤੇ ਤੁਹਾਨੂੰ ਕੀ ਲੈਣਾ ਲੋਕਾਂ ਨਾਲ ਕੀ ਵਰਤ ਰਹੀ ਹੈ। ਤੁਸੀਂ ਜੇ ਦੁਨੀਆ ਵਿੱਚ ਵਿਚਰ ਕੇ ਦੁੱਖ ਦਰਦ ਆਪਣੀ ਝੋਲੀ ਪਵਾ ਕੇ ਕੋਈ ਬਾਬਰ ਆਵੇ ਸਾਹਮਣੇ ਟੱਕਰੋ, ਕੋਈ ਬੇਇਨਸਾਫੀ ਹੁੰਦੀ ਹੈ ਸਾਹਮਣੇ ਟੱਕਰੋ, ਤੁਸੀਂ ਉਸ ਕੰਮ ਕਰਨ ਦੀ ਬਜਾਏ ਆ ਕੇ ਛੁਪ ਕੇ ਬੈਠ ਗਏ ਹੋ, ਸਾਡੇ ਘਰ 'ਚ ਕਬੂਲ ਨਹੀਂ ਹੋ ਸਕਦੇ। ਇਹਦਾ ਮਤਲਬ ਛੁਪ ਬੈਠਣ ਨੂੰ ਗੁਰਮਤਿ ਪ੍ਰਮਾਣ ਨਹੀਂ ਕਰਦੀ।
ਜੀ।
ਅਗਲੀ ਗੱਲ ਮੈਂ ਸਾਂਝੀ ਕਰਨੀ ਚਾਹੁੰਦਾ, ਜਦੋਂ ਗੁਰਬਾਣੀ ਵਿੱਚੋਂ ਪੜ੍ਹੀਏ ਨਾਮ ਜਪਣ ਦਾ ਕੀ ਤਰੀਕਾ ਹੈ, ਤੇ ਸਾਹਿਬ ਨੇ ਕਿੱਡੇ ਪਿਆਰੇ ਬੋਲ ਬਖਸ਼ਿਸ਼ ਕੀਤੇ ਨੇ। ਨਾਮਾ ਕਹੇ ਤਲੋਚਨਾ ਮੁਖ ਤੇ ਨਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਿੱਡੀ ਵੱਡੀ ਪਿਆਰੀ ਬਾਤ ਹੈ। ਉਸ ਤੋਂ ਬਾਅਦ ਪੜ੍ਹੀਏ, ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮਦੇ ਭਰਮੀਆਂ ਲੈ, ਪੰਚ ਜਨਾਂ ਸਿਓ ਬਾਤ ਬਤਊਆ ਚੀਚੋ ਟੋਰੀ ਰਾਖੀ ਲੈ, ਮਨ ਰਾਮ ਨਾਮਾ ਬੇਦੀਆ ਲੈ, ਜੈਸੇ ਕਣਕ ਕਲਾ ਚਿਤ ਮਾਂਡੀਆ ਲੈ। ਹੁਣ ਕਿੱਡੇ ਪਿਆਰੀਆਂ ਉਦਾਹਰਨਾਂ ਨੇ ਸਾਡੇ ਕੋਲ ਜਿਹਦੇ ਵਿੱਚ ਜ਼ਿਕਰ ਕਿਸੇ ਛੁਪ ਬੈਠਣ ਦਾ ਨਹੀਂ ਹੈ। ਫਿਰ ਅਗਲੀ ਮੈਂ ਬੇਨਤੀ ਕਰਨੀ ਚਾਹੁੰਦਾ, ਜਦੋਂ ਅਸੀਂ ਇਤਿਹਾਸ ਵਿੱਚੋਂ ਪੰਨੇ ਪੜਾਂਗੇ ਤਾਂ ਪ੍ਰੋਫੈਸਰ ਸਾਹਿਬ ਸਿੰਘ ਦੇ ਹੋਰਾਂ ਵੀ ਜਾਂ ਜਿੰਨੇ ਵੀ ਵਿਦਵਾਨ ਨੇ ਸਾਰੇ ਇੱਕ ਮਤ ਨੇ ਇਸ ਗੱਲੋਂ, ਗੁਰੂ ਨਾਨਕ ਸਾਹਿਬ ਜੀ ਭਾਈ ਲਾਲੋ ਕੋਲ ਗਏ ਤੇ ਭਾਈ ਲਾਲੋ ਕਿੱਲੇ ਘੜ ਰਿਹਾ, ਇਹਦਾ ਮਤਲਬ ਕਿਰਤ ਕਰ ਰਿਹਾ ਸੀ।
ਜੀ ਜੀ ਜੀ।
ਉਸ ਤੋਂ ਅੱਗੇ ਜਾਣੇ ਭਾਈ ਭਗੀਰਥ ਹੈ, ਉਹ ਉਸ ਵੇਲੇ ਕਿਰਤਕਾਰ ਕਰ ਰਿਹਾ ਤੇ ਕਿਰਤਕਾਰ ਕਰਨ ਹੀ ਲਾਹੌਰ ਜਾਂਦਾ, ਉੱਥੋਂ ਭਾਈ ਮਨਸੁਖ ਸਿੱਖ ਬਣਦਾ। ਭਾਈ ਮਨਸੁਖ ਅੱਗੇ ਵਪਾਰ ਕਰਨ ਸੰਗਲਾ ਦੀਪ ਜਾਂਦਾ, ਉੱਥੋਂ ਸੰਗਲਾ ਦੀਪ ਦੇ ਰਾਜੇ ਨੂੰ ਕਰਕੇ ਆਉਂਦਾ, ਧਰਮੀ ਬਣਾ ਕੇ ਆਉਂਦਾ। ਉਹਨਾਂ ਨੇ ਕੋਈ ਪ੍ਰਚਾਰਕ ਨਹੀਂ ਸਨ, ਉਹ ਵਪਾਰ ਕਰਦੇ ਹੀ ਪ੍ਰਚਾਰ ਕਰ ਰਹੇ ਸਨ।
ਜੀ।
ਤੇ ਇਹਦਾ ਮਤਲਬ ਭੋਰਿਆਂ 'ਚ ਬੈਠ ਕੇ ਅਸੀਂ ਸਿੱਖੀ ਦਾ ਪ੍ਰਚਾਰ, ਸੱਚ ਦਾ ਪ੍ਰਚਾਰ ਮਨੁੱਖਤਾ ਦੇ ਹਿਰਦਿਆਂ ਤੱਕ ਕਿਵੇਂ ਪਹੁੰਚਾਵਾਂਗੇ? ਜਦੋਂ ਮੇਰੇ ਗੁਰੂ ਨਾਨਕ ਸਾਹਿਬ ਜੀ ਨੇ ਗੱਲ ਵੇਖੀ ਸੀ, ਉਹਨਾਂ ਨੇ ਉਸ ਵੇਲੇ ਇੱਕ ਗੱਲ ਪ੍ਰਗਟ ਕੀਤੀ ਸੀ ਬਈ ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਤਿਸ ਆਈ, ਬਾਝੋ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ।
ਜੀ। ਉਦਾਸੀ ਕੀ ਰੀਤ ਚਲਾਈ। ਜੀ।
ਜਦੋਂ ਮਨੁੱਖਤਾ ਤੇ ਕੋਈ ਵਿਪਤਾ ਬਣਦੀ ਹੈ, ਗੁਰਮਤਿ ਦਾ ਇਹ ਅਸੂਲ ਹੈ, ਉਹ ਤਾਂ ਚੜਿਆ ਸੋਧਣ ਕਰਦਾ, ਉਹ ਭੋਰਿਆਂ 'ਚ ਨਹੀਂ ਬੈਠਦਾ।
ਜੀ।
ਅਗਲੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਬੀਬੀ ਅਮਰੋ ਜੀ ਦੁੱਧ ਰਿੜਕ ਰਹੇ ਨੇ ਤੇ ਗੁਰੂ ਅਮਰਦਾਸ ਜੀ ਉਹਨਾਂ ਵੱਲ ਦੇਖ ਕੇ ਸਿੱਖ ਬਣੇ। ਉਹਨਾਂ ਦੇ ਕੋਲ ਸ਼ਬਦ ਸੁਣ ਕੇ ਕਰਨੀ ਕਾਗਦ ਮਨਵਸ ਬਾਣੀ ਬੁਰਾ ਭਲਾ ਦੋ ਲੇਖ ਪਏ, ਸਿੱਖ ਬਣ ਗਏ। ਸਿੱਖ ਹੀ ਨਹੀਂ ਬਣੇ, ਗੁਰੂ ਅਮਰਦਾਸ ਜੀ ਬਣ ਗਏ। ਭਾਈ ਜੋਧ ਅੰਮ੍ਰਿਤ ਵੇਲੇ ਖੂਹ ਦੇ ਉੱਤੇ ਖਡੂਰ ਸਾਹਿਬ ਦੇ ਵਿੱਚ ਇਸ਼ਨਾਨ ਕਰ ਰਿਹਾ, ਕਿਰਤਕਾਰ ਕਰਨ ਵਾਲਾ ਬੰਦਾ ਸੀ, ਉਹਦੇ ਮੁਖ ਤੋਂ ਬਾਣੀ ਸੁਣੀ, ਬਾਬਾ ਲਹਿਣਾ ਗੁਰੂ ਅੰਗਦ ਸਾਹਿਬ ਬਣ ਗਏ। ਤੇ ਕਿਹੜੇ ਇਹੋ ਜਿਹੇ ਪੱਖ ਸਨ ਜਿਨ੍ਹਾਂ ਨੇ ਬਾਬੇ ਲਹਿਣੇ ਨੂੰ ਗੁਰੂ ਅੰਗਦ ਸਾਹਿਬ ਬਣਾਤਾ, ਦੁੱਧ ਰਿੜਕਣ ਵਾਲੀ ਧੀ ਬੱਚੀ ਨੇ ਗੁਰੂ ਅਮਰਦਾਸ ਜੀ ਬਣਾ ਦਿੱਤਾ। ਤੇ ਫਿਰ ਸਿੱਖੀ ਦਾ ਵਾਸਤਾ ਜਿਹੜਾ ਹੈ ਉਹ ਭੋਰਿਆਂ ਨਾਲ ਨਹੀਂ ਹੈ।
ਜੀ।
ਹਾਂ, ਗੱਲ ਅਗਲੀ ਹੋਏਗੀ, ਫਿਰ ਇਹ ਇਮਾਰਤਾਂ ਕਿਵੇਂ ਬਣੀਆਂ, ਇੱਕ ਬੜਾ ਵੱਡਾ ਸਵਾਲ ਹੈ ਸਾਡੇ ਸਾਹਮਣੇ, ਹੁਣ ਇਹ ਕਿਵੇਂ ਬਣੀਆਂ, ਉਹਨੂੰ ਖਿਆਲ ਵਿੱਚ ਰੱਖਿਓ।
ਬਿਲਕੁਲ। ਹੂੰ।
ਜਦੋਂ ਤੁਸੀਂ ਅੱਜ ਵੀ ਦੇਖਦੇ ਹੋ, ਜੇ ਕਿਸੇ ਨੇ ਬਹੁਤ ਜ਼ਰੂਰੀ ਕੰਮ ਕਰਨਾ ਹੁੰਦਾ ਹੈ, ਜਿਨ੍ਹਾਂ ਦੀ ਪਹੁੰਚ ਹੋਵੇ, ਪਕੜ ਹੋਵੇ ਜਿਨ੍ਹਾਂ ਦੀ, ਉਹ ਆਪਣੇ ਘਰਾਂ ਦੇ ਵਿੱਚ ਬੇਸਮੈਂਟਾਂ ਬਣਾਉਂਦੇ ਆ। ਉਸ ਵੇਲੇ ਵੀ ਇੱਕ ਰੀਤੀ ਰਿਵਾਜ ਸੀ ਵੀ ਜਿਹੜੇ ਲੋਕ ਬਹੁਤ ਵਧੀਆ ਕੰਮ ਕਰਨਾ ਚਾਹੁੰਦੇ, ਵੱਡਾ ਕੰਮ ਕਰਨਾ ਚਾਹੁੰਦੇ, ਉਹ ਵੀ ਕਈ ਵਾਰੀ ਸੰਸਾਰਕ ਪਰਿਵਾਰਕ ਝਮੇਲਿਆਂ ਤੋਂ ਥੋੜ੍ਹਾ ਜਿਹਾ ਆਪਣੇ ਆਪ ਦਾ ਵਕਤ ਕੱਢ ਕੇ ਵੱਖਰਾ ਹੋ ਜਾਂਦੇ ਸਨ।
ਜੀ ਜੀ।
ਉਹਦੇ ਵਿੱਚ ਕੀ ਹੋਇਆ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਗੱਦੀ ਦੇਣ ਦੀ ਗੱਲ ਆਈ ਤਾਂ ਉਦੋਂ 22 ਮੰਜੀਆਂ ਬਾਹਰ ਬੈਠ ਗਈਆਂ। 22 ਮੰਜੀਆਂ ਨੇ ਕੂੜ ਦੀਆਂ ਦੁਕਾਨਾਂ ਪਾ ਲਈਆਂ। ਉਹਦੇ ਵਿੱਚੋਂ ਸੱਚ ਦਾ ਪੁਜਾਰੀ ਕੂੜ ਦੀ ਦੁਕਾਨ ਕਿਵੇਂ ਪਾ ਲੈਂਦਾ? ਉਹ ਜਿਹੜੇ ਆਪਣੀਆਂ ਦੁਕਾਨਦਾਰੀਆਂ ਪਾ ਕੇ ਬੈਠ ਗਏ, ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਜਗ੍ਹਾ ਤੇ ਬੈਠ ਗਏ। ਜਦੋਂ ਉੱਥੋਂ ਬੈਠਿਆਂ ਨੂੰ ਆ ਕੇ ਉਹਨਾਂ ਨੇ ਵੇਖਿਆ, ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਪ੍ਰਗਟ ਕੀਤਾ, ਤਾਂ ਉਸ ਵੇਲੇ ਸਤਿਗੁਰੂ ਜੀ ਉੱਥੇ ਸਨ।
ਜੀ ਜੀ।
ਇਹ ਇਸ ਗੱਲ ਕਰਕੇ ਇਹਦਾ ਅਸੀਂ ਇੱਕ ਪੱਖ ਸਮਝ ਨਹੀਂ ਪਾਏ, ਪਰ ਯਾਦ ਰੱਖਿਓ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਹਰ ਪ੍ਰਚਾਰਕ ਦੌਰਿਆਂ ਦੇ ਉੱਤੇ ਇਹ ਸਾਰਾ ਕਾਰਜ ਕੀਤਾ ਹੋਇਆ। ਉਹਨਾਂ ਦੀਆਂ ਦੋ ਲੰਮੀਆਂ ਉਦਾਸੀਆਂ।
ਜੀ।
ਦੂਜੀ ਬੇਨਤੀ ਕਰਾਂ, ਜਿਹੜਾ ਬਾਬਾ ਦੀਪ ਸਿੰਘ ਦੇ ਬਾਰੇ ਚ ਭੋਰੇ ਦਾ ਜ਼ਿਕਰ ਹੈ, ਅਸਲ ਵਿੱਚ ਅਸੀਂ ਉਹਨੂੰ ਪੜ੍ਹ ਨਹੀਂ ਪਾਏ। ਉਹ ਤੁਸੀਂ ਦੇਖੋ, ਬਾਬਾ ਦੀਪ ਸਿੰਘ ਨੇ 4 ਬੀੜਾਂ ਲਿਖੀਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ।
ਬਿਲਕੁਲ।
ਠੀਕ ਹੈ, ਕਿੱਡਾ ਵੱਡਾ ਮਹਾਨ ਕੰਮ ਹੈ, ਜਵਾਨੀ ਦੇ ਵੇਲੇ ਦਾ ਕੰਮ ਹੈ। ਤੇ ਉਹਨਾਂ ਨੇ ਉਹ ਇਕਾਂਤ ਸ਼ਾਂਤ ਨੂੰ ਮੁੱਖ ਰੱਖ ਕੇ ਗੱਲ ਕੀਤੀ ਸੀ, ਨਾ ਕਿ ਕਿਸੇ ਭੋਰਿਆਂ ਨਾਲ ਕੀਤੀ ਸੀ। ਇੱਕ ਬੇਨਤੀ ਮੈਂ ਹੋਰ ਕਰਕੇ ਤੁਹਾਡੇ ਕੋਲੋਂ ਅੱਗੇ ਲਵਾਂਗਾ।
ਜੀ
ਉਹ ਬੇਨਤੀ ਇਹ ਹੈ, ਅੱਜ ਸਾਡੀ ਬੜੀ ਵੱਡੀ ਬਦਕਿਸਮਤੀ ਹੈ, ਬਹੁਤ ਵੱਡੀ ਬਦਕਿਸਮਤੀ ਹੈ। ਹਿੰਦੁਸਤਾਨ ਦੇ ਪਹਿਲਾ ਧਰਮ ਹੈ ਹਿੰਦੂ ਧਰਮ, ਇਹਦੇ ਨਾਲ ਦੂਜਾ ਧਰਮ ਹੈ ਜੋਗਮਤ।
ਜੀ। ਹੂੰ
ਅੱਜ ਵੀ ਅਸੀਂ ਜਦੋਂ ਕਿਤੇ ਕਥਾ ਕਰਨੇ ਆ, ਪ੍ਰਚਾਰ ਕਰਨੇ ਆ, ਤਾਂ ਸਿੱਖੀ ਨੂੰ ਅਸੀਂ ਜਾਂ ਤਾਂ ਜੋਗ ਮਤ ਦੀ ਅੱਖ ਨਾਲ ਵੇਖਨੇ ਆ ਜਾਂ ਹਿੰਦੂ ਧਰਮ ਦੀ ਅੱਖ ਨਾਲ ਵੇਖਨੇ ਆ। ਜਿਹੜਾ ਕੋਈ ਉੱਠਦਾ ਹੈ, ਸਾਹਿਬਜ਼ਾਦੇ ਫਲਾਣਿਆਂ ਦਾ ਅਵਤਾਰ ਹੈ, ਗੁਰੂ ਸਾਹਿਬ ਫਲਾਣਿਆਂ ਦਾ ਅਵਤਾਰ ਹੈ, ਪੰਜ ਪਿਆਰੇ ਫਲਾਣਿਆਂ ਦਾ ਅਵਤਾਰ ਹੈ, ਇਹ ਹਿੰਦੂ ਧਰਮ ਦੀ ਅੱਖ ਨਾਲ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਜੀ।
ਦੂਜੇ ਬੰਦੇ ਜੀ ਇਵੇਂ ਸਮਾਧੀਆਂ ਲਾਓ, ਇਵੇਂ ਛੁਪ ਕੇ ਬੈਠੋ, ਇਵੇਂ ਆਹ ਕੁਛ ਕਰੋ, ਇਹ ਜੋਗਮਤ ਦੀ ਗੱਲ ਹੈ। ਸਿੱਖੀ ਨਾ ਜੋਗਮਤ ਹੈ, ਸਿੱਖੀ ਨਾ ਹਿੰਦੂ ਧਰਮ ਦੀ ਅੱਖ ਨਾਲ ਚੱਲਦੀ ਹੈ। ਗੁਰਮਤ ਨੂੰ ਗੁਰਮਤ ਦੀ ਅੱਖ ਨਾਲ ਵੇਖੀਏ, ਸਾਨੂੰ ਭੁਲੇਖਾ ਨਹੀਂ ਹੋਵੇਗਾ।
ਜੀ
ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ, ਮੈਨੂੰ ਮਾਫ ਕਰਿਓ, ਉਹ ਇਹ ਫਰੀਦਾ ਦੁਨੀ ਬਜਾਈ ਵੱਜਦੀ, ਤੂੰ ਵੀ ਵੱਜੈ ਨਾਲ, ਸੋਈ ਜੀਉ ਨਾ ਵੱਜਦਾ ਜਿਸ ਅੱਲਾ ਕਰਦਾ ਸਾਰ। ਜਿਹਨੂੰ ਰੱਬ ਦੇ ਘਰ ਦੀ ਸੋਝੀ ਆ ਜਾਂਦੀ ਹੈ ਨਾ, ਫਿਰ ਉਹ ਕਦੇ ਦੁਨੀਆ ਦੀ ਬੋਲੀ ਨਹੀਂ ਬੋਲਦਾ, ਉਹ ਸੱਚ ਉਹਦੀ ਬੋਲਦੀ ਬੋਲਦਾ।
ਜੀ
ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ।
ਜੀ
ਮੇਰੀ ਸਾਰਿਆਂ ਨੂੰ ਇੱਕ ਬੇਨਤੀ ਹੈ, ਆਓ ਇਤਿਹਾਸ ਨੇ ਅੱਜ ਵੀ ਇਹ ਨਹੀਂ ਰਹਿਣਾ, ਆਉਣ ਵਾਲੇ ਸਮੇਂ 'ਚ ਪਰਤਾਂ ਹੋਰ ਖੁੱਲਣੀਆਂ ਨੇ। ਅਜੋਕੇ ਸਮੇਂ ਦੀ ਇਹ ਮੀਡੀਏ ਦੀ ਜਾਂ ਹੋਰ ਤਕਨੀਕਾਂ ਨੇ ਸਾਨੂੰ ਹਨੇਰੇ ਦੀ ਬੁੱਕਲ ਚੋਂ ਚੁੱਕ ਕੇ ਅੱਜ ਚਾਨਣ ਦੀ ਬੁੱਕਲ 'ਚ ਰੱਖ ਦਿੱਤਾ ਹੈ। ਤੇ ਉਹਦੇ ਕਰਕੇ ਜਿਹੜੇ ਅੱਜ ਸਾਡੇ ਕੋਲ ਬਹੁਤੇ ਸਰੋਤ ਮਿਲ ਗਏ, ਉਹਨਾਂ ਦੇ ਪ੍ਰਕਾਸ਼ ਵਿੱਚ ਗੁਰਮਤ ਨੂੰ ਗੁਰਮਤ ਸਮਝ ਕੇ ਵਿਚਾਰੀਏ ਤੇ ਸਾਡੇ ਜੀਵਨ ਵਿੱਚੋਂ ਠੇਡਾ ਲੱਗਣ ਤੋਂ ਬਚ ਜਾਏਗਾ।
ਜੀ ਜੀ
ਰਲ ਮਿਲ ਬੈਠੀਏ, ਵਿਚਾਰ ਕਰਕੇ ਇਹਦੇ ਚੋਂ ਹੱਲ ਲੱਭਣ ਦੀ ਕੋਸ਼ਿਸ਼ ਕਰੀਏ।
ਜੀ ਬਿਲਕੁਲ। ਭਾਈ ਸਾਹਿਬ, ਇੱਥੇ ਮੈਂ ਇੱਕ ਹੋਰ ਛੋਟਾ ਜਿਹਾ ਕੁਐਸਚਨ ਪੁੱਛਣਾ ਚਾਹਾਂਗੀ। ਜਿਸ ਤਰ੍ਹਾਂ ਇਹ ਜਿਹੜਾ ਇਤਿਹਾਸ ਹੈ ਫਿਰ 26 ਸਾਲ 9 ਮਹੀਨਿਆਂ ਵਾਲਾ, ਇਹ ਕਿੱਥੋਂ ਆਇਆ ਤੇ ਨੌਜਵਾਨ ਇਹੀ ਪੁੱਛਦੇ ਨੇ ਕਿ ਸਹੀ ਇਤਿਹਾਸ ਤੱਕ ਅਸੀਂ ਕਿਵੇਂ ਪਹੁੰਚੀਏ?
ਜੀ, ਮੈਂ ਕਿਤਾਬਾਂ ਦੇ ਨਾਂ ਤੇ ਪੰਨਿਆਂ ਦੇ ਨਾਂ ਇਸੇ ਲਈ ਤੁਹਾਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਇਹਨਾਂ ਨੂੰ ਪੜ੍ਹੋ।
ਜੀ ਜੀ ਹੂੰ
ਮੈਂ ਸਿਰਫ ਛੋਟੇ ਛੋਟੇ ਇਕੱਠੇ ਕੀਤੇ ਹੈ, ਹੋਰ ਬੇਅੰਤ ਇਹੋ ਜਿਹੀਆਂ ਕਿਤਾਬਾਂ ਹੈ ਜਿਨ੍ਹਾਂ ਦਾ ਕਦੇ ਅੱਗੇ ਨੂੰ ਵਕਤ ਮਿਲਿਆ ਸਾਂਝ ਪਾ ਸਕਣਾ।
ਹੂੰ ਹੂੰ
ਇਹ ਜਿਹੜੀਆਂ ਗੱਲਾਂ ਨੇ ਨਾ, ਅਸਲ ਵਿੱਚ ਉਹਨਾਂ ਲੋਕਾਂ ਨੇ ਜਦੋਂ ਕਹਿ ਦਿੱਤੀਆਂ ਤੇ ਅਸੀਂ ਉਹਦੇ ਪੱਕੇ ਹੋ ਕੇ ਬੈਠ ਗਏ। ਅਸੀਂ ਇਹ ਨਹੀਂ ਸੋਚਿਆ ਵੀ ਜੋ ਕਿਹਾ ਉਹਨੂੰ ਵੇਖ ਵੀ ਲਈਏ।
ਜੀ
ਅੱਜ ਵੀ ਮੈਂ ਕਹਿੰਦਾ ਜੋ ਕਿਹਾ ਮੈਂ ਵੀ ਕਿਹਾ, ਤੁਸੀਂ ਇਹਨੂੰ ਵੀ ਪਰਖੋ, ਇਹਨੂੰ ਵੀ ਵਿਚਾਰੋ।
ਬਿਲਕੁਲ।
ਅਸੀਂ ਆਪਣੇ ਵੱਲੋਂ ਵਿਚਾਰ ਕੇ, ਹਾਂ ਤਬਦੀਲੀ ਕੁਦਰਤ ਦਾ ਨੇਮ ਹੈ, ਅਸੀਂ ਵਿਚਾਰ ਕੇ ਤੁਰੀਏ, ਸੋਚ ਕੇ ਤੁਰੀਏ, ਇਤਿਹਾਸ ਵਿੱਚੋਂ ਜੋ ਜੋ ਸੱਚ ਲੱਭਦਾ ਉਹ ਸੰਗਤ ਨਾਲ ਸਾਂਝਾ ਕਰਦਾ ਜਾਈਏ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਪੂਰੀ ਵਿਚਾਰ ਕਰਨ ਦੇ ਲਈ। ਸੋ ਅਸੀਂ ਵੀ ਸਭ ਨੂੰ ਇਹੀ ਅਪੀਲ ਕਰਦੇ ਹਾਂ ਕਿ ਅਸੀਂ ਦੁਬਿਧਾ ਦੇ ਵਿੱਚ ਨਾ ਪਈਏ ਔਰ ਪੰਥ ਨੂੰ ਦੁਫਾੜ ਨਾ ਕਰੀਏ। ਜੇ ਮਨ ਦੇ ਵਿੱਚ ਕੋਈ ਦੁਬਿਧਾ ਹੁੰਦੀ ਹੈ ਤਾਂ ਉਸ ਨੂੰ ਬਹਿ ਕੇ ਵਿਚਾਰੀਏ। ਸੋਸ਼ਲ ਮੀਡੀਆ ਤੇ ਵੀ ਸਦਾਚਾਰਕ ਤਰੀਕੇ ਨਾਲ ਅਸੀਂ ਵਿਚਾਰ ਕਰੀਏ, ਨਾ ਕਿ ਇੱਕ ਦੂਸਰੇ ਤੇ ਦੁਸ਼ਮਣਾਂ ਦੇ ਵਾਂਗੂ ਤੋਹਮਤਾਂ ਲਾਈਏ। ਗੁਰਬਾਣੀ ਦਾ ਜੋ ਪ੍ਰਚਾਰ ਕਰਦਾ, ਕਿਉਂਕਿ ਆਖਿਰ ਨੂੰ ਅਸੀਂ ਸਾਰੇ ਸਿੱਖ ਹਾਂ, ਕਿੰਨੀਆਂ ਮਰਜ਼ੀ ਜਥੇਬੰਦੀਆਂ ਬਣੀਆਂ ਹੋਣ, ਅਸੀਂ ਹੈਗੇ ਮੂਲੋਂ ਇੱਕ ਸਿੱਖ ਹੀ ਹਾਂ। ਸੋ ਜੇ ਕੋਈ ਦੁਬਿਧਾ ਹੁੰਦੀ ਹੈ ਤਾਂ ਉਸਨੂੰ ਬੈਠ ਕੇ ਵਿਚਾਰ ਲਈਏ ਤੇ ਗੁਰਬਾਣੀ ਸਾਡੇ ਲਈ ਸਭ ਤੋਂ ਉੱਪਰ ਹੈ। ਗੁਰਬਾਣੀ ਦਾ ਜੋ ਪ੍ਰਚਾਰ ਕਰਦਾ ਹੈ ਉਸ ਦਾ ਸਤਿਕਾਰ ਕਰੀਏ। ਸੋ ਗੁਰਬਾਣੀ ਵੀ ਸਾਨੂੰ ਇਹੀ ਕਹਿੰਦੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਵਹੁ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਕੈਮਰਾਮੈਨ ਅਮਿਤ ਦੇ ਨਾਲ ਹਰਸ਼ਰਨ ਕੌਰ, ABP ਸਾਂਝਾ, ਚੰਡੀਗੜ੍ਹ।